ਮੈਂ ਹਾਈਵੇ ਤੋਂ ਜਾ ਰਿਹਾ, ਮੈਂ ਦੇਖਦਾ ਕੱਲੀਆਂ ਇੱਥੇ ਹੀ ਬੋਰੀਆਂ ਨਹੀਂ ਹੈਗੀਆਂ। ਲੁਧਿਆਣੇ ਸ਼ਹਿਰ ਦੇ ਵਿੱਚ ਸਾਹਨੇਵਾਲ ਤੋਂ ਲੈ ਕੇ ਇੱਥੇ ਤੱਕ ਢੰਡਾਰੀ ਇੱਕ ਬੋਰੀ ਨਹੀਂ ਗੀ, ਮਤਲਬ ਥਾਂ ਥਾਂ ਤੇ ਇਦਾਂ ਦੀਆਂ ਕਈ ਬੋਰੀਆਂ ਨੇ।
ਤੇ ਕਿਉਂਕਿ ਕਹਿੰਦੇ ਨਾ ਅਸੀਂ ਪੁਲ ਬਣਾ ਰਹੇ ਹਾਂ ਸਫਾਈ ਵਾਸਤੇ ਵੀ ਜਨਤਾ ਪਰੇਸ਼ਾਨ ਨਾ ਹੋਵੇ।
ਆ ਤੁਹਾਡੇ ਸਾਹਮਣੇ ਨਜ਼ਰ ਹੀ ਆ ਰਿਹਾ। ਬਾਕੀ ਦੇਖੋ ਰੋਡ ਕਿੰਨਾ ਇੰਨਾ ਜਾਮ ਰਹਿੰਦਾ ਹੈ, 3-3 ਘੰਟੇ, 2-2 ਘੰਟੇ ਲੱਗ ਜਾਂਦੇ ਉੱਥੋਂ ਲੰਘਣ ਵਾਸਤੇ।
ਕਹਿ ਕੇ ਕਲੀਅਰ ਕਰਾਓ ਔਰ ਇੱਥੇ ਪੀਸੀਆਰ ਦਸਤਾ ਜਾਂ ਪੁਲਿਸ ਦੀ ਨਫਰੀ ਵਧਾਓ ਤਾਂ ਜੋ ਇੱਥੇ ਜਿਹੜਾ ਵੀ ਵੜਦਾ ਉੱਤੇ ਕਾਰਵਾਈ ਕੀਤੀ ਜਾਵੇ।
ਬੋਰੀਆਂ ਵਿੱਚ ਜਿੱਦਾਂ ਘਰ ਦਾ ਕੂੜਾ ਜਾਂ ਲਾ ਲਓ, ਜਿੱਦਾਂ ਮੁਰਗਾ ਫੜਦੇ ਆ, ਉਹਦੇ ਪਰ ਪੁਰ ਹੁੰਦੇ ਆ ਜਿੱਦਾਂ ਬਸ ਉਹੀ ਹੋਇਆ ਵੀ ਆਪਣਾ ਕੀ ਇਹਦੇ ਨੂੰ ਮੁਰਗੇ ਦੇ ਪਰ ਹੋਏ, ਗੰਦਗੀ ਹੋਈ, ਜੋ ਹੋਈ, ਇਹਨਾਂ ਨੇ ਰਾਤ ਦੇ ਟਾਈਮ ਸੁੱਟ ਕੇ ਜਾਣਾ ਜੀ।
ਵਗੈਰਾ ਵੀ ਕਾਫੀ ਆ।
ਪੁਲ ਤਾਂ ਤੁਸੀਂ ਦੇਖ ਹੀ ਲਈ ਹੈ। ਉਸ ਟਾਈਮ ਪਹਿਲੇ ਰਿਕਾਰਡ ਆਇਆ ਵਾ, Ludhiana ਪੂਰੇ ਦੇਸ਼ ਦੇ ਵਿੱਚ ਗੰਦੇ ਗੰਦੇ ਸ਼ਹਿਰਾਂ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ Ludhiana.
ਉਹ ਏਸੀਆਂ 'ਚ ਬਹਿ ਕੇ ਬਿਆਨ ਦੇਈ ਜਾਂਦੇ ਨੇ, ਔਨ ਰੋਡ ਕੋਈ ਧਿਆਨ ਨਹੀਂ, ਗਰਾਊਂਡ ਲੈਵਲ ਤੇ ਕੋਈ ਰਿਪੋਰਟ ਨਹੀਂ ਹੈਗੀ। ਮਾਨ ਸਾਹਿਬ।
ਹਾਂ, ਤਿੰਨ ਬੰਦਰ, ਠੀਕ ਹੈ ਜੀ। ਉਹ ਤੇ ਇਹ ਜਿਹੜੇ ਲੀਡਰ ਨੇ ਸਾਡੇ, ਇਹ ਕਹਿੰਦੇ ਚੰਗਾ ਨਹੀਂ ਦੇਖਣਾ, ਨਾ ਚੰਗਾ ਸੁਣਨਾ, ਨਾ ਚੰਗਾ ਬੋਲਣਾ। ਕਿੰਨੀਆਂ ਬੋਰੀਆਂ ਪਈਆਂ ਨੇ, ਕੀ ਹੋਵੇ ਇਹਦੇ ਵਿੱਚ?
ਗਿਣਤੀ ਕਿੰਨੀਆਂ ਤਕਰੀਬਨ ਮੇਰੇ ਹਿਸਾਬ ਨਾਲ ਲੱਗਦੀਆਂ ਕਿ ਕਾਫੀ ਬੋਰੀਆਂ।
ਪੂਰਾ ਸ਼ਹਿਰ ਹੀ ਭਰਿਆ ਪਿਆ ਵਾ ਗੰਦ ਨਾਲ।
ਇਹ ਰਾਤ ਨੂੰ ਹੀ ਸੁੱਟਦੇ, ਦਿਨੇ ਨਹੀਂ ਕੋਈ ਵੀ ਸੁੱਟਦਾ ਜੀ। ਇਹ ਰਾਤ ਦਾ ਹੀ ਕੰਮ ਆ ਸਾਰਾ, ਦਿਨੇ ਦਾ ਨਹੀਂ ਹੈਗਾ ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਵਿੱਚ ਮੌਜੂਦ ਆ, ਇੱਕ ਖਬਰ ਨਸ਼ਰ ਕਰਨ ਲੱਗੇ ਆ ਔਰ ਖਬਰ ਇਸ ਤਰੀਕੇ ਦੀ ਹੈ ਕਿ ਤੁਸੀਂ ਦੇਖੋਗੇ ਤੇ ਤੁਸੀਂ ਵੀ ਸੋਚ ਕੇ ਹੈਰਾਨ ਹੋ ਜਾਓਗੇ ਕਿ ਆਖਿਰਕਾਰ ਉਹ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਸ਼ੱਕੀ ਹਾਲਾਤਾਂ ਦੇ ਵਿੱਚ ਕੀ ਕੁਝ ਜਿਹੜਾ ਸੜਕਾਂ ਦੇ ਉੱਤੇ ਪਿਆ ਹੁੰਦਾ ਹੈ। ਦੱਸਦੇ ਕਿ ਇਹ ਮੇਨ ਨੈਸ਼ਨਲ ਹਾਈਵੇ ਹੈ, ਜਿਸ ਥਾਂ ਤੇ ਅਸੀਂ ਮੌਜੂਦ ਹਾਂ, Ludhiana ਦਾ ਮੇਨ ਨੈਸ਼ਨਲ ਹਾਈਵੇ ਹੈ, ਬਿਲਕੁਲ ਸਮਰਾਲਾ ਚੌਕ ਤੋਂ ਜਲੰਧਰ ਬਾਈਪਾਸ ਵੱਲ ਨੂੰ ਜਾਣ ਵਾਲਾ। ਤੇ ਸਭ ਤੋਂ ਵੱਡੀ ਗੱਲ ਹੈ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ, ਜਿਸ ਟੋਲ ਪਲਾਜ਼ੇ ਨੂੰ ਕ੍ਰੋਸ ਕਰਦੇ ਨੇ ਲੋਕ ਤੇ ਟੈਕਸ ਦਿੰਦੇ ਨੇ। ਉਸ ਤੋਂ ਬਾਅਦ ਜਿਹੜੇ ਲੋਕ ਟੈਕਸ ਦਿੰਦੇ ਨੇ ਉਹਨਾਂ ਵੱਲੋਂ ਹੀ, ਤੇ ਉਹ ਲੋਕ ਜਿਹੜੇ ਨੇ ਇਸ ਗੰਦਗੀ ਦੇ ਵਿੱਚ ਕਿਸ ਤਰੀਕੇ ਕ੍ਰੋਸ ਕਰਦੇ ਨੇ ਸੜਕਾਂ। ਸੋ ਤਸਵੀਰ ਜਿਹੜੀ ਆ Ludhiana ਦੇ ਬਸਤੀ ਜੋਧੇਵਾਲ ਮੇਨ ਹਾਈਵੇ ਰੋਡ ਪੁਲ ਦੇ ਉੱਪਰ ਦੀ ਤੁਹਾਡੇ ਨਾਲ ਸਾਂਝਾ ਕਰਾਉਣ ਲੱਗਿਆ, ਜਿੱਥੇ ਦੱਸਦੇ ਕਿ ਕਿੰਨਾ ਕਾ ਜ਼ਿਆਦਾ ਜਿਹੜਾ ਗੰਦ ਹੈ ਉਹ ਪੁਲ ਦੇ ਉੱਤੇ ਹੀ ਪਿਆ ਹੁੰਦਾ ਹੈ। ਹਾਲਾਂਕਿ Ludhiana ਦੇ ਵਿੱਚ ਕਈ ਕੰਪੈਕਟਰ ਇਦਾਂ ਦੇ ਬਣਾਏ ਗਏ ਨੇ, ਕਈ ਕੰਪੈਕਟਰ ਇਦਾਂ ਦੇ ਬਣੇ ਨੇ। ਸੋ ਦੱਸ ਦਈਏ ਕਿ ਕਈ ਇਲਾਕਿਆਂ ਦੇ ਵਿੱਚ ਜਿਹੜਾ ਡੰਪ ਹੈ ਉਹ ਨਈ ਤਰੀਕੇ ਦੇ ਨਾਲ ਤਿਆਰ ਕੀਤੇ ਹੋਏ ਨੇ, ਪਰ Ludhiana ਦੇ ਉਸ ਪੁਲ ਦੇ ਉੱਤੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਉਣ ਲੱਗੇ ਆ, ਜਿੱਥੇ ਦੱਸ ਦਈਏ ਕਿ ਮੇਨ ਪੁਲ ਦੇ ਉੱਤੇ ਬੋਰੀਆਂ ਦੇ ਵਿੱਚ ਗੰਦ ਜਿਹੜਾ ਉਹ ਪਿਆ ਹੁੰਦਾ ਹੈ। ਉਹ ਤਸਵੀਰ ਜਿਹੜੀ ਆ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਆਖਿਰ ਬੋਰੀ ਵਾਲੀ ਖਬਰ ਕੋਈ ਜ਼ਿਆਦਾ ਪੁਰਾਣੀ ਨਹੀਂ, ਤੁਸੀਂ ਆਰਤੀ ਚੌਕ ਦੇ ਵਿੱਚ ਹੀ ਦੇਖਿਆ ਹੋਣਾ ਕਿ ਕਿਸ ਤਰੀਕੇ ਬੋਰੀ ਦੇ ਵਿੱਚ ਕੀ ਕੁਝ ਮਿਲਿਆ ਸੀਗਾ ਤੇ ਉਸ ਤੋਂ ਬਾਅਦ ਕਿਸ ਤਰੀਕੇ ਉਸ ਬੋਰੀ ਦੇ ਵਿੱਚ ਮਿਲਣ ਤੋਂ ਬਾਅਦ ਕਾਫੀ ਜ਼ਿਆਦਾ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਫੈਲ ਗਿਆ ਸੀਗਾ ਤੇ ਲੁਧਿਆਣੇ ਦੇ ਵਿੱਚ ਇੱਕ ਇੱਕ ਸ਼ਖਸ ਨੂੰ ਉਹ ਜਿਹੜੀ ਆ ਖਬਰ ਚੰਗੀ ਤਰ੍ਹਾਂ ਪਤਾ ਹੈ ਕਿ ਆਖਿਰਕਾਰ ਉਸ ਬੋਰੀ ਦੇ ਵਿੱਚ ਕੀ ਸੀਗਾ। ਸੋ ਬੋਰੀਆਂ ਇਸ ਪੁਲ ਦੇ ਉੱਤੇ ਨਜ਼ਰ ਆਣੀਆਂ ਸੋ ਇੱਕ ਵੱਡਾ ਸਵਾਲ ਹੈ। ਇਸ ਪੁਲ ਦੇ ਉੱਤੇ ਇੱਕ ਬੋਰੀ ਨਹੀਂ, ਤਕਰੀਬਨ ਲਗਾਤਾਰ ਇੱਕ ਇੱਕ ਕਰਕੇ 20 ਤੋਂ 22 ਬੋਰੀਆਂ ਜਿਹੜੀਆਂ ਨੇ ਇਸ ਰੋਡ ਦੇ ਉੱਤੇ ਪਈਆਂ ਹੋਈਆਂ ਨੇ। ਸੋ ਇਸ ਬੋਰੀਆਂ ਦੇ ਵਿੱਚ ਕੀ ਹੈ, ਸ਼ੱਕੀ ਤੌਰ ਤੇ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸੋ ਕਵਾਂਗੇ ਕਿਸੇ ਇਲਾਕੇ ਦੇ ਵਿੱਚ ਹੀ ਆ ਕੇ ਗੱਲ ਕੀਤੀ ਜਾਊ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਉਹ ਹਾਈਵੇ ਪੁਲ ਹੈ ਜਿਸ ਤੇ ਥੱਲੇ ਵੱਡਾ ਨਾਕਾ ਪੁਲਿਸ ਦਾ ਲੱਗਾ ਹੁੰਦਾ ਹੈ, ਕਾਫੀ ਲੋਕ ਜਿਹੜੇ ਨਜ਼ਰ ਆਉਂਦੇ ਨੇ। ਸੋ ਉਸ ਤੋਂ ਬਾਅਦ ਇਸ ਪੁਲ ਦੇ ਉੱਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜੇਕਰ ਗੱਲ ਕਰੀਏ ਤੇ ਕਾਫੀ ਜਿਹੜੀ ਹੈ ਅਧਿਕਾਰੀ ਵੀ ਜਿਹੜੇ ਇਸ ਪੁਲ ਦੇ ਉੱਤੋਂ ਲੰਘਦੇ ਨੇ। ਸੋ ਇਸ ਪੁਲ ਦੇ ਉੱਤੇ ਇਹ ਆਖਿਰਕਾਰ ਗੰਦ ਹੈ ਤੇ ਹੈ ਕਿਉਂ? ਸਰ, ਤੁਸੀਂ ਇਸ ਇਲਾਕੇ ਦੇ ਵਿੱਚ ਖੜੇ ਹੋ, ਇਸ ਇਲਾਕੇ ਦੇ ਰਹਿਣ ਵਾਲੇ ਹੋ?
ਮੈਂ ਹਾਈਵੇ ਤੋਂ ਜਾ ਰਿਹਾ, ਮੈਂ ਦੇਖਦਾ ਕੱਲੀਆਂ ਇੱਥੇ ਹੀ ਬੋਰੀਆਂ ਨਹੀਂ ਹੈਗੀਆਂ, ਲੁਧਿਆਣੇ ਸ਼ਹਿਰ ਦੇ ਵਿੱਚ ਸਾਹਨੇਵਾਲ ਤੋਂ ਲੈ ਕੇ ਇੱਥੇ ਤੱਕ ਢੰਡਾਰੀ ਇੱਕ ਬੋਰੀ ਨਹੀਂ ਗੀ, ਮਤਲਬ ਥਾਂ ਥਾਂ ਤੇ ਇਦਾਂ ਦੀਆਂ ਕਈ ਬੋਰੀਆਂ ਨੇ। ਜਿਹੜੇ ਸ਼ਰਾਰਤੀ ਅਨਸਰ ਨੇ, ਮਾੜੇ ਅਨਸਰ ਨੇ, ਉਹ ਮਾੜੇ ਕਰਮ ਕਰ ਜਾਂਦੇ ਨੇ, ਕੋਈ ਲਾਸ਼ ਸੁੱਟਦਾ, ਕੋਈ ਕੁਛ ਸੁੱਟਦਾ ਵਾ। ਉਸ ਤੋਂ ਇਲਾਵਾ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, Ludhiana ਡੀਸੀ ਸਾਹਿਬ ਇਸ ਵੱਲ ਧਿਆਨ ਦਿਓ, ਹੈਲਥ ਡਿਪਾਰਟਮੈਂਟ ਨੂੰ ਕਹੋ ਜੋ ਵੀ ਸਾਡਾ ਹੈਲਥ ਦਾ ਸਿਸਟਮ ਆ ਕਹਿ ਕੇ ਕਲੀਅਰ ਕਰਾਓ ਔਰ ਇੱਥੇ ਪੀਸੀਆਰ ਦਸਤਾ ਜਾਂ ਪੁਲਿਸ ਦੀ ਨਫਰੀ ਵਧਾਓ ਤਾਂ ਜੋ ਇੱਥੇ ਜਿਹੜਾ ਵੀ ਵਰਦਾ ਉੱਤੇ ਕਾਰਵਾਈ ਕੀਤੀ ਜਾਵੇ।
ਬਿਲਕੁਲ, ਇੱਕ ਪਾਸੇ ਆਰਤੀ ਚੌਕ ਦੇ ਵਿੱਚ ਹੀ ਬੋਰੀ ਮਿਲੀ ਸੀਗੀ, ਸ਼ੱਕੀ ਤੌਰ ਤੇ ਲੋਕਾਂ ਵੱਲੋਂ ਹੀ ਰੋਕਿਆ ਜਾਂਦਾ, ਬਾਅਦ ਵਿੱਚ ਉਹਦੇ ਵਿੱਚ ਕੁਛ ਨਾ ਕੁਛ ਜਿਹੜਾ ਵੱਖਰਾ ਹੀ ਨਿਕਲਦਾ ਹੈ, ਡੈੱਡ ਬੋਡੀ ਮਿਲਦੀ ਹੈ। ਉਸੇ ਤਰੀਕੇ ਦੀ ਜੇਕਰ ਗੱਲ ਕਰੀਏ ਤੇ ਮੇਨ ਹਾਈਵੇ ਰੋਡ ਦੇ ਉੱਤੇ ਬੋਰੀਆਂ ਹੀ ਬੋਰੀਆਂ ਪਈਆਂ ਹੋਈਆਂ ਨੇ। ਹਾਲਾਂਕਿ ਇਸ ਬੋਰੀਆਂ ਦੇ ਵਿੱਚ ਕੂੜਾ ਕਬਾੜ ਜਾਂ ਗੰਦਗੀ ਜਿਹੜੀ ਹੈ ਭਰੀ ਹੋਈ ਹੈ, ਪਰ ਕਾਰਨ ਕੀ ਹੈ ਪੁਲ ਦੇ ਉੱਤੇ ਬੋਰੀਆਂ ਸੱਟਣ ਦਾ?
ਕਾਰਨ ਇੱਕੋ ਹੀ ਗੱਲ ਆ, ਸਾਡੀ ਜਿਹੜੀ ਅਫਸਰਸ਼ਾਹੀ ਆ ਉਹ ਏਸੀਆਂ 'ਚ ਬਹਿ ਕੇ ਬਿਆਨ ਦੇਈ ਜਾਂਦੇ ਨੇ, ਔਨ ਰੋਡ ਕੋਈ ਧਿਆਨ ਨਹੀਂ, ਗਰਾਊਂਡ ਲੈਵਲ ਤੇ ਕੋਈ ਰਿਪੋਰਟ ਨਹੀਂ ਹੈਗੀ। ਮਾਨ ਸਾਹਿਬ, ਤੁਸੀਂ ਹੋਰ ਵੀ ਬੜੇ ਕੰਮ ਕਰ ਰਹੇ ਹੋ, ਵਧੀਆ ਕੰਮ ਕਰ ਰਹੇ ਹੋ, ਕਿਰਪਾ ਕਰਕੇ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦਿਓ ਤਾਂ ਜੋ ਆਮ ਜਨਤਾ ਦਾ ਭਲਾ ਹੋ ਸਕੇ। ਗਰੀਬ ਬੰਦਾ ਰੋਡ ਤੇ ਮਰ ਵੀ ਜਾਂਦਾ, ਉਹਦੇ ਉੱਤੇ ਬੋਰੀ ਪਾ ਦਿੰਦੇ ਨੇ, ਰੋਡ ਦੇ ਉੱਤੇ ਕੋਈ ਧਿਆਨ ਨਹੀਂ ਕਰਦਾ।
ਜੀ ਬਿਲਕੁਲ, ਇਸ ਰੋਡ ਦੇ ਵਿੱਚ ਤਕਰੀਬਨ ਕਿੰਨੇ ਕੁ ਦਿਨ ਪਹਿਲਾਂ ਦੇਖੀ ਹੈ ਸਫਾਈ ਹੋਈ ਹੈ? ਕਿਉਂਕਿ ਮੈਨੂੰ ਦੇਖ ਕੇ ਤਾਂ ਲੱਗਦਾ ਨਹੀਂ ਕਿ ਇਸ ਰੋਡ ਦੇ ਵਿੱਚ ਕੋਈ ਝਾੜੂ ਫਿਰਦਾ ਹੋਣਾ।
ਮੈਂ ਪਿਛਲੇ 15-20 ਦਿਨ ਤੋਂ ਮੇਰੀ ਰੂਟੀਨ ਆ ਡੇਲੀ ਦੀ ਆਣਾ ਜਾਣਾ, ਮੈਂ ਨਹੀਂ ਦੇਖਿਆ ਇੱਥੇ ਕਿਸੇ ਨੇ ਸਫਾਈ ਕੀਤੀ ਹੋਵੇ ਜਾਂ ਕੋਈ ਕੰਮ ਕੀਤਾ ਹੋਵੇ। ਆ ਗੋਡੇ ਗੋਡੇ ਤਾਂ ਮਿੱਟੀ ਜੰਮੀ, ਇੱਥੋਂ ਇੰਨੀ ਥੋੜੀ ਜਿਹੀ ਦੂਰ ਤੋਂ ਹੀ ਇੱਕ ਟਰਾਲੀ ਮਿੱਟੀ ਦੀ ਭਰ ਜੂਗੀ, ਬੋਰੀਆਂ ਦੀ ਤਾਂ ਪੂਰੀ ਗੱਡੀ ਭਰ ਜੂਗੀ। ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ।
ਬੋਰੀਆਂ ਦੇ ਵਿੱਚ ਆਖਿਰਕਾਰ ਇਹ ਬੋਰੀਆਂ ਇੱਥੇ ਕਿਉਂ ਸੱਟਦੇ ਨੇ ਲੋਕ? ਇਹ ਗੰਦਗੀ ਪੁਲ ਦੇ ਉੱਤੇ ਕਿਉਂ ਸੱਟਦੇ ਨੇ ਲੋਕ?
ਇਹ ਸਾਡੇ ਡਿਪਾਰਟਮੈਂਟ ਜਿਹੜਾ ਹੈਲਥ ਡਿਪਾਰਟਮੈਂਟ ਆ, ਉਹ ਥੋੜਾ ਜਿਹਾ ਇਹਦੇ ਵੱਲ ਧਿਆਨ ਦੇਣ, ਜਾਂ ਲੋਕਲ ਨੰਬਰਦਾਰ ਜਾਂ ਸੈਂਟਰੀ ਨੇ ਉਹ ਇਸ ਵੱਲ ਧਿਆਨ ਦੇਣ ਤਾਂ ਇਹਦਾ ਹੱਲ ਬਹੁਤ ਵਧੀਆ ਢੰਗ ਨਾਲ ਹੋ ਸਕਦਾ ਜੀ।
ਜੀ ਬਾਈ ਜੀ, ਕੀ ਨਾਮ ਆ ਸਰ ਤੁਹਾਡਾ?
ਮੈਂ ਟਿੰਕੂ ਭਾਟੀਆ ਲੁਧਿਆਣੇ ਤੋਂ ਜੀ। ਸਾਡਾ ਰੂਟੀਨ ਦਾ ਇੱਥੋਂ ਲੰਘਣਾ ਵਾ ਔਰ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੇ ਟੋਲ ਲਗਾਏ ਗਏ ਨੇ, ਫਿਲੌਰ ਦੇ ਉੱਤੇ ਟੋਲ ਸਭ ਤੋਂ ਮਹਿੰਗਾ ਦੱਸਿਆ ਜਾਂਦਾ।
ਜੀ
ਸੋ ਇਹ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਦੀ ਵੀ ਬਣਦੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਗੰਦ ਜਿਹੜਾ ਏ ਇੱਥੇ ਸੜਕਾਂ ਤੇ।
ਭਾਟੀਆ ਜੀ, ਥੋੜੀ ਜਿਹੀ ਤਕਲੀਫ ਕਰੋਗੇ ਅੱਗੇ ਚੱਲਣਗੀ? ਬਿਲਕੁਲ। ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਅੱਗੇ ਦੀ ਸਾਂਝਾ ਕਰਾਵਾਂਗੇ, ਜਿੱਥੇ ਇਹ ਵੱਡੀਆਂ ਬੋਰੀਆਂ ਪਈਆਂ ਹੋਈਆਂ ਨੇ। ਸੋ ਜਦੋਂ ਇਸ ਬੋਰੀਆਂ ਦੇ ਕੋਲ ਖੜੋ ਤੇ ਕਾਫੀ ਜ਼ਿਆਦਾ ਸਮੈਲ ਆਉਂਦੀ ਹੈ। ਆਖਿਰਕਾਰ ਇਸ ਬੋਰੀਆਂ ਦੇ ਵਿੱਚ ਗੰਦਗੀ ਭਰਨ ਤੋਂ ਬਾਅਦ ਲੋਕ ਇੱਥੇ ਕਿਉਂ ਸੱਟਦੇ ਨੇ? ਤੁਸੀਂ ਖੁਦ ਦੇਖ ਸਕਦੇ ਹੋ, ਇਹ ਬਲੂ ਕਲਰ ਦੀ ਜਿਹੜੀ ਬੋਰੀ ਹੈ, ਨੀਲੀ ਕਲਰ ਦੀ ਬੋਰੀ ਹੈ, ਇਸ ਬੋਰੀ ਦੇ ਵਿੱਚ ਆਖਿਰਕਾਰ ਕੀ ਹੈਗਾ? ਪੂਰੀ ਤਰੀਕੇ ਦੇ ਨਾਲ ਇਸ ਬੋਰੀ ਦੇ ਵਿੱਚ ਜਿਹੜਾ ਗੰਦ ਭਰਿਆ ਤੇ ਉਸ ਤੋਂ ਬਾਅਦ ਇਸ ਬੋਰੀ ਨੂੰ ਉੱਪਰੋਂ ਕਿਸ ਤਰੀਕੇ ਇਹਨੂੰ ਸੀਜ਼ ਕੀਤਾ ਹੋਇਆ, ਇਹਨੂੰ ਧਾਗੇ ਨਾਲ ਬਕਾਇਦਾ ਇਹਨੂੰ ਬੰਨਿਆ ਹੋਇਆ। ਜੀ ਭਾਟੀਆ ਜੀ, ਕੀ ਕਹਿਣਾ ਚਾਹੋਗੇ? ਆਖਿਰਕਾਰ ਇਹ ਜਿਹੜੀ ਬੋਰੀ ਹੈ ਇੱਥੇ ਕਿਉਂ ਸਿੱਟੀ ਹੋਈ ਹੈ, ਕਾਰਨ ਕੀ ਹੈ ਇਹਦਾ?
ਕਾਰਨ ਇਹ ਹੈ ਜੀ, ਲਗਾਤਾਰ ਸਫਾਈ ਨਹੀਂ ਹੁੰਦੀ। ਸੋ ਘਾਹ ਦੇਖ ਸਕਦੇ ਹੋ ਤੁਸੀਂ, ਉਹ ਦੇਖੋ ਸੜਕਾਂ ਦੇ ਉੱਤੇ, ਕੈਮਰਾਮੈਨ ਨੂੰ ਕਹੂੰਗਾ ਤੁਹਾਡੇ ਨੂੰ ਥੋੜਾ ਜਿਹਾ ਦਿਖਾ ਦੇਣ ਤੁਸੀਂ ਕਿੰਨਾ ਘਾਹ ਵਾ। ਇਹ ਸਫਾਈ ਕਰਨੀ ਨੈਸ਼ਨਲ ਹਾਈਵੇ ਅਥਾਰਟੀ ਦੀ ਰਿਸਪੌਂਸਿਬਿਲਟੀ ਹੈ। ਕਿਉਂ ਟੋਲ ਨਹੀਂ ਲੈਂਦੇ? ਸਾਡੀਆਂ ਗੱਡੀਆਂ ਤੋਂ ਟੋਲ ਨਹੀਂ ਲੈਂਦੇ, ਬਿਨਾਂ ਟੋਲ ਲਏ ਤਾਂ ਉਹ ਲੰਘਣ ਨਹੀਂ ਦਿੰਦੇ। ਤਾਂ ਪੈਸੇ ਕਾਹਦੇ, ਕਿਸ ਚੀਜ਼ ਦੇ ਲੈਂਦੇ ਨੇ?
ਜੀ ਬਿਲਕੁਲ। ਜੇਕਰ ਸਭ ਤੋਂ ਮਹਿੰਗਾ ਟੋਲ ਪਲਾਜ਼ੇ ਦੀ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਲੁਧਿਆਣੇ ਦਾ ਜਦੋਂ ਲਾਡੋਵਾਲ ਟੋਲ ਪਲਾਜ਼ਾ ਉਹੀ ਆਂਦਾ।
ਜੀ ਬਿਲਕੁਲ ਆਉਂਦਾ ਜੀ, 350 ਰੁਪਇਆ ਟੋਲ ਹੈ। ਕਿਹੜਾ ਟੋਲ ਆ ਦੱਸ ਦਿਓ, ਦਿੱਲੀ ਤੱਕ ਜਾਂਦੇ 350 ਦਾ ਕਿਹੜਾ ਟੋਲ ਆ ਕੋਈ ਦੱਸੋ ਵੀ। ਦੇਖੋ ਸਫਾਈ ਕਿਹਨੇ ਕਰਨੀ ਆ? ਅਸੀਂ ਕਰਨੀ ਆ।
ਜੀ, ਫਿਰ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਬੋਰੀਆਂ ਸਾਫ਼ ਕਰਨ ਦੀ, ਇਹ ਗੰਦ ਸਾਫ਼ ਕਰਨ ਦਾ?
ਜਿਹੜੇ ਪੈਸੇ ਲੈਂਦੇ ਆ ਜੀ, ਜਿਹੜੇ ਪੈਸੇ ਲੈਂਦੇ ਆ, ਜਿਹੜੇ ਤਨਖਾਹਾਂ ਲੈਂਦੇ 2-2 ਲੱਖ ਰੁਪਇਆ, ਗਨਮੈਨ ਲੈਂਦੇ ਆ, ਗੱਡੀਆਂ ਲੈਂਦੇ ਆ ਸਰਕਾਰ ਤੋਂ। ਹੁਣ ਅਸੀਂ ਥੋੜੀ ਕਰਨਾ, ਅਸੀਂ ਦਿਹਾੜੀ ਛੱਡ ਕੇ ਥੋੜੀ ਕਰਾਂਗੇ ਅਸੀਂ ਜੀ।
ਜੀ, ਪਰ ਇੱਕ ਪਾਸੇ ਇਹ ਗੱਲ ਵੀ ਕਹੀ ਗਈ ਸੀਗੀ ਕਿ ਰੰਗਲਾ ਪੰਜਾਬ ਬਣਾਇਆ ਜਾਊਗਾ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਊਗਾ, ਸਵੱਛ ਪੰਜਾਬ ਬਣਾਇਆ ਜਾਊਗਾ। ਇੱਕ ਪਾਸੇ ਇਹ ਵੀ ਗੱਲ ਕੀਤੀ ਜਾਂਦੀ ਹੈ ਕਿ ਮੈਨਚੈਸਟਰ ਆਫ Ludhiana ਹੈ, ਗ੍ਰੀਨ Ludhiana ਹੈ, ਸਮਾਰਟ ਸਿਟੀ Ludhiana ਹੈ। ਕੀ ਇਹੀ ਸਮਾਰਟ ਸਿਟੀ ਹੈ?
ਪੋਲ ਤਾਂ ਤੁਸੀਂ ਦੇਖ ਹੀ ਲਈ ਹੈ। ਕੁਛ ਟਾਈਮ ਪਹਿਲੇ ਰਿਕਾਰਡ ਆਇਆ ਵਾ, Ludhiana ਪੂਰੇ ਦੇਸ਼ ਦੇ ਵਿੱਚ ਗੰਦੇ ਗੰਦੇ ਸ਼ਹਿਰਾਂ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ Ludhiana. ਸਮਾਰਟ ਸਿਟੀ ਆਪਾਂ ਕਿੱਥੋਂ ਕਿੱਥੋਂ ਬਣਦਾ ਸਮਾਰਟ ਸਿਟੀ? ਇਹ ਸਮਾਰਟ ਸਿਟੀ ਦੇ ਹਾਲਾਤ ਨੇ।
ਕਾਗਜ਼ਾਂ ਦੇ ਵਿੱਚ ਸਮਾਰਟ ਹੈ।
ਤੁਸੀਂ ਟੋਏ ਦੇਖ ਲਓ, ਬਰਸਾਤ ਇੱਕ ਦਿਨ ਹੋ ਜੇ, ਅੱਧਾ ਦਿਨ, 6 ਘੰਟੇ ਬਰਸਾਤ ਹੋ ਜੇ, ਪਤਾ ਲੱਗ ਜੂਗਾ ਸਮਾਰਟ ਸਿਟੀ ਕਿਆ ਵਾ।
ਕੀ ਲੱਗਦਾ ਕਿ ਇਹ ਬੋਰੀਆਂ ਸਾਫ਼ ਨਹੀਂ ਹੁੰਦੀਆਂ ਜਾਂ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ?
ਜੀ ਧਿਆਨ ਕੌਣ ਦਿੰਦਾ ਵਾ? ਲੰਘਣਾ ਤੁਸੀਂ ਐ, ਅਸੀਂ ਲੰਘਣਾ ਵਾ, ਅਫਸਰ ਥੋੜੀ ਲੰਘਦੇ ਨੇ। ਅਫਸਰਾਂ ਲਈ ਤਾਂ ਰੋਡ ਖਾਲੀ ਹੁੰਦਾ, ਐਮਐਲਏ ਲਈ ਖਾਲੀ ਹੁੰਦਾ।
ਨਹੀਂ, ਫਿਰ ਅਫਸਰਾਂ ਦੀ ਨਿਗਾਹ ਨਹੀਂ ਪੈਂਦੀ ਸੜਕਾਂ ਦੇ ਵਿੱਚ? ਜਾਂਦੇ ਤਾਂ ਇਸੇ ਰੋਡ ਤੋਂ ਹੈ, ਮੇਨ ਹਾਈਵੇ ਨੈਸ਼ਨਲ ਤਾਂ ਇਹੀ ਬਣਿਆ ਹੋਇਆ।
ਨਿਗਾਹ ਤਾਂ ਸਭ ਜਗ੍ਹਾ ਤੇ ਪੈਂਦੀ ਆ। ਉਹ ਦੇਖਿਆ ਨਹੀਂ ਸੀ ਗਾਂਧੀ ਜੀ ਦੇ ਤਿੰਨ ਬਾਪੂ?
ਉਹ ਤਾਂ ਕਹਿੰਦੇ ਸੀ ਮਾੜਾ ਨਹੀਂ ਸੁਣਨਾ, ਚੰਗਾ ਨਹੀਂ, ਮਤਲਬ ਹਾਂ, ਤਿੰਨ ਬੰਦਰ, ਠੀਕ ਹੈ ਜੀ।
ਤਿੰਨ ਬੰਦਰ ਜੀ।
ਉਹ ਤੇ ਇਹ ਜਿਹੜੇ ਲੀਡਰ ਨੇ ਸਾਡੇ, ਇਹ ਕਹਿੰਦੇ ਚੰਗਾ ਨਹੀਂ ਦੇਖਣਾ, ਨਾ ਚੰਗਾ ਸੁਣਨਾ, ਨਾ ਚੰਗਾ ਬੋਲਣਾ।
ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਸੋ ਸਰਕਾਰ ਔਰ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ, ਲੋਕਾਂ ਦਾ ਪੈਸਾ ਤੁਹਾਨੂੰ ਆਉਂਦਾ ਟੈਕਸ ਰਾਹੀਂ, ਜਾਂ ਤਾਂ ਦੱਸੋ ਕਿਸੇ ਨੂੰ ਕਹਿ ਦਿੰਦੇ ਹੋ ਟੈਕਸ ਨਹੀਂ ਲੈਣਾ, ਰੇਟ ਤੁਸੀਂ ਮਿੰਟ 'ਚ ਕਰ ਦਿੰਦੇ ਹੋ, ਕੋਈ ਇਨਕਮ ਟੈਕਸ ਹੈ, ਕੋਈ GST ਹੈ, ਤੇ ਕੰਮ ਕਰਨਾ ਵੀ ਤਾਂ ਤੁਹਾਡਾ ਕੰਮ ਹੈ, ਹੁਣ ਲੋਕਾਂ ਨੇ ਥੋੜੀ ਕਰਨਾ ਇਹ।
ਬਿਲਕੁਲ, ਤੁਸੀਂ ਕਹਿ ਰਹੇ ਹੋ ਕਿ ਆਹ ਗੱਡੀਆਂ ਨਹੀਂ ਲੰਘਦੀਆਂ। ਆਹ ਤਸਵੀਰ ਜਿਹੜੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਕਿ ਗੱਡੀਆਂ ਵੀ ਲੰਘਦੀਆਂ ਨੇ, ਬੱਤੀਆਂ ਵਾਲੀਆਂ ਵੀ ਗੱਡੀਆਂ ਲੰਘਦੀਆਂ ਨੇ, ਪਰ ਜੀ
ਦੇਖਦੇ ਨਹੀਂ ਨਾ ਇਹ ਸਾਨੂੰ। ਤੁਸੀਂ ਕਿਉਂ ਰੁਕ ਗਏ, ਮੈਂ ਕਿਉਂ ਰੁਕ ਗਿਆ, ਤੇ ਇਹ ਕਿਉਂ ਨਹੀਂ ਰੁਕੇ? ਤੇ ਗੰਦ ਤਾਂ ਉਹਨਾਂ ਨੂੰ ਵੀ ਦਿਖਦਾ ਪਿਆ, ਤੇ ਤੁਸੀਂ ਮੈਂ ਕਿਉਂ ਰੁਕੇ?
ਬਿਲਕੁਲ। ਟਿੰਕੂ ਜੀ, ਤੁਸੀਂ ਖੁਦ ਦੇਖੀ ਹੈ ਇੱਕ ਬੋਰੀ ਵਾਲੀ ਜਿਹੜੀ ਖਬਰ ਆਈ ਸੀਗੀ ਲੁਧਿਆਣੇ ਦੇ ਵਿੱਚ, Ludhiana ਮਹਾਨਗਰ ਦੇ ਵਿੱਚ ਕਿਸੇ ਸ਼ਖਸ ਵੱਲੋਂ ਰੋਕਿਆ ਜਾਂਦਾ ਤੇ ਉਸ ਤੋਂ ਬਾਅਦ ਕੀ ਕੁਝ ਨਜ਼ਰ ਆਉਂਦਾ?
ਜੀ? ਇਹ ਨਲਾਇਕੀ ਹੋਈ ਆ ਸਰ। ਇੱਥੇ ਹੁਣ ਕੋਈ ਆਇਆ ਦੇਖਣ ਵਾਸਤੇ ਕਿੰਨੀਆਂ ਬੋਰੀਆਂ ਪਈਆਂ ਨੇ, ਕੀ ਹੋਵੇ ਇਹਦੇ ਵਿੱਚ?
ਗਿਣਤੀ ਕੀਤੀਆਂ ਤਕਰੀਬਨ ਮੇਰੇ ਹਿਸਾਬ ਨਾਲ ਲੱਗਦੀਆਂ ਕਿ ਕਾਫੀ ਬੋਰੀਆਂ ਪਈਆਂ ਹੋਈਆਂ।
ਪੂਰਾ ਸ਼ਹਿਰ ਹੀ ਭਰਿਆ ਪਿਆ ਵਾ ਗੰਦ ਨਾਲ।
ਹੈ ਕੀ ਹੈ?
ਕੁਝ ਪਤਾ ਲੱਗਦਾ ਇਹਦੇ ਵਿੱਚ ਕੀ ਹੈਗਾ?
ਨਹੀਂ, ਇਦਾਂ ਦੇਖਣਾ ਨਹੀਂ, ਆਪਾਂ ਨੂੰ ਖੋਲਾਂਗੇ ਪਤਾ ਲੱਗੂਗਾ ਇਹ। ਆਪਾਂ ਤਾਂ ਖੋਲ ਨਹੀਂ ਸਕਦੇ ਇਹਨੂੰ, ਜੇ ਆਪਾਂ ਖੋਲਾਂਗੇ ਤਾਂ ਆਪਾਂ ਖੁਦ ਫਸ ਜਾਂਗੇ।
ਜੀ ਜੀ, ਪਰ ਸਮੈਲ ਕਾਫੀ ਆਉਂਦੀ ਹੈ।
ਇਹ ਤਾਂ ਬਦਬੂ ਆ ਰਹੀ, ਬਹੁਤ ਜ਼ਿਆਦਾ ਆਉਂਦੀ ਹੈ, ਗਲਤ ਚੀਜ਼ ਹੈ।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ ਜਿਹੜੇ ਲੋਕ ਮੌਜੂਦ ਸੀਗੇ, ਜਿਹੜੇ ਰਾਹਗੀਰ ਸੀਗੇ, ਉਹ ਜਾ ਰਹੇ ਸੀਗੇ, ਉਹ ਖੁਦ ਰੁਕਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਜਵਾਬ ਦਿੱਤਾ ਜਾਂਦਾ। ਸੋ ਇਹ ਉਹ ਪੁਲ ਹੈ, ਇਹ ਉਹ ਹਾਈਵੇ ਹੈ ਜਿਸ ਹਾਈਵੇ ਦੇ ਉੱਤੇ ਇਹ ਬੋਰੀਆਂ ਪਈਆਂ ਹੋਈਆਂ ਨੇ। ਹਾਲਾਂਕਿ ਕਾਫੀ ਜ਼ਿਆਦਾ ਉਸ ਬੋਰੀਆਂ ਦੇ ਵਿੱਚ ਗੰਦਗੀ ਜਿਹੜੀ ਹੈ ਉਹ ਭਰੀ ਹੋਈ ਹੈ। ਲੋਕਾਂ ਨੇ ਆਪਣੇ ਘਰ ਦਾ ਕੂੜਾ ਕਬਾੜ, ਦੁਕਾਨਦਾਰ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਤੇ ਕਈ ਦੁਕਾਨਦਾਰਾਂ ਵੱਲੋਂ ਆਪਣਾ ਜਿਹੜਾ ਕਬਾੜ ਹੈ ਜਾਂ ਗੰਦੀਆਂ ਸਬਜ਼ੀਆਂ ਜਾਂ ਗੰਦੀ ਚੀਜ਼ਾਂ ਜਿਹੜੀਆਂ ਨੇ ਉਹ ਉਸ ਬੋਰੀਆਂ ਦੇ ਵਿੱਚ ਪੈਕ ਕਰਕੇ ਲਿਆ ਕੇ Ludhiana ਦੇ ਬਸਤੀ ਜੋਧੇਵਾਲ ਪੁਲ ਦੇ ਉੱਤੇ ਸਿੱਟ ਦੇਣਾ, ਉਸ ਤੋਂ ਬਾਅਦ ਸਿੱਧੇ ਤੌਰ ਤੇ ਇਸ ਨੂੰ ਨਜ਼ਰਅੰਦਾਜ਼ ਕਰ ਦੇਣਾ। ਹਾਲਾਂਕਿ ਵੱਡਾ ਸਵਾਲ ਹੈ ਕਿ ਆਖਿਰਕਾਰ ਕਿਉਂ ਇਸ ਇਲਾਕੇ ਦੇ ਵਿੱਚ ਕਿਉਂ ਜਿਹੜੀਆਂ ਬੋਰੀਆਂ ਉਹ ਸੱਟੀਆਂ ਹੋਈਆਂ ਨੇ। ਸੋ ਜਿਹੜੀ ਤਸਵੀਰ ਹੈ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ Ludhiana ਦੇ ਵਿੱਚ, ਕਿਸ ਤਰੀਕੇ ਬੋਰੀਆਂ ਜਿਹੜੀਆਂ ਨੇ ਇੱਕ ਇੱਕ ਕਰਕੇ ਲਗਾਤਾਰ ਤੁਹਾਨੂੰ ਬੋਰੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਇੱਕੋ ਪੁਲ ਦੇ ਹਾਈਵੇ ਦੇ ਉੱਤੇ ਤਕਰੀਬਨ 200 ਮੀਟਰ ਤੱਕ ਕਿੰਨੀ ਕੀ ਬੋਰੀਆਂ ਜਿਹੜੀਆਂ ਨੇ ਉਹ ਪਈਆਂ ਹੋਈਆਂ ਨੇ। ਸੋ ਉਸ ਬੋਰੀਆਂ ਦੇ ਵਿੱਚ ਆਖਿਰਕਾਰ ਕੀ ਹੈ, ਵੱਡਾ ਸਵਾਲ ਹੈ। ਗੰਦਗੀ ਹੈ ਜਾਂ ਗੰਦ ਹੈ ਜਾਂ ਕੀ, ਇਹ ਵੱਡਾ ਸਵਾਲ ਹੈ, ਪਰ ਇਹ ਚੈੱਕ ਨਹੀਂ ਕੀਤੀਆਂ ਜਾਂਦੀਆਂ। ਲੋਕਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਪਿਛਲੇ 6 ਮਹੀਨਾ ਪਹਿਲਾਂ ਝਾੜੂ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਤੱਕ ਇਸ ਰੋਡ ਦੇ ਵਿੱਚ ਝਾੜੂ ਨਹੀਂ ਲੱਗਿਆ। ਪਰ ਇਹ ਸਪਸ਼ਟ ਰੂਪ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਆਖਿਰਕਾਰ ਜੇਕਰ ਇਸ ਰੋਡ ਦੇ ਵਿੱਚ ਝਾੜੂ ਲੱਗਦਾ ਤੇ ਇਸ ਰੋਡ ਦੇ ਵਿੱਚ ਗੰਦਗੀ ਜਿਹੜੀ ਨਹੀਂ ਨਜ਼ਰ ਆਉਂਦੀ। ਇਹ ਨੈਸ਼ਨਲ ਹਾਈਵੇ ਆ, ਜਿਸ ਹਾਈਵੇ ਦੇ ਉੱਤੋਂ ਕਾਫੀ ਬਾਹਰਲੀ ਵੀ ਜਨਤਾ ਜਿਹੜੀ ਆਉਂਦੀ ਹੈ, ਇਸ ਪੰਜਾਬ ਨੂੰ ਛੱਡ ਕੇ ਵੱਖਰੇ ਜ਼ਿਲ੍ਹਿਆਂ ਤੋਂ, ਵੱਖਰੇ ਸਟੇਟਾਂ ਤੋਂ ਜਿਹੜੀ ਹੈ ਲੋਕ ਆਉਂਦੇ ਨੇ। ਸੋ ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਇਹ ਚੀਜ਼ਾਂ ਜਿਹੜੀਆਂ ਦੇਖਿਆ ਜਾਂਦੀਆਂ ਨੇ, ਉਸ ਤੋਂ ਬਾਅਦ ਕੀ ਕੁਝ ਸੋਚਿਆ ਜਾਂਦਾ ਹੋਣਾ, ਕਿਉਂਕਿ ਗੱਲ ਕੀਤੀ ਜਾਂਦੀ ਆ ਸਾਡੇ ਲੁਧਿਆਣੇ ਦੇ ਵਿੱਚ Ludhiana ਮੈਨਚੈਸਟਰ ਆਫ Ludhiana ਸਫਾਈ ਦੇ ਵਿੱਚ ਗ੍ਰੀਨ Ludhiana, ਹਰਿਆਲੀ ਦੇ ਵਿੱਚ ਗ੍ਰੀਨ Ludhiana, ਸਫਾਈ ਦੇ ਵਿੱਚ ਮੈਨਚੈਸਟਰ Ludhiana. ਤੇ ਸਮਾਰਟ ਦੀ ਗੱਲ ਕਰੀਏ ਤੇ ਜੇਕਰ ਸਮਾਰਟ ਸਿਟੀ Ludhiana, ਪਰ ਸਮਾਰਟ ਸਿਟੀ ਇਹ ਕਿੱਥੇ ਹੈ ਹਕੀਕਤ ਵਿੱਚ? ਕੀ ਇਹ ਸਮਾਰਟ ਸਿਟੀ ਸਿਰਫ ਕਾਗਜ਼ਾਂ ਦੇ ਵਿੱਚ ਹੈ? ਕਿਉਂਕਿ ਰੀਅਲ ਰੂਪ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਖਬਰਾਂ ਲਗਾਤਾਰ ਇਲਾਕੇ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਗੰਦਗੀ ਹੈ, ਤੁਸੀਂ ਕਮੈਂਟਾਂ ਨਾਲ ਤੁਸੀਂ ਜ਼ਰੂਰ ਦੱਸਣਾ ਹੈ, ਅਸੀਂ ਉਸ ਖਬਰ ਨੂੰ। ਤੇ ਸੋ ਜਿਹੜੇ ਲੋਕ ਖੜੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਨਾਮ ਕੀ ਹੈਗਾ ਤੁਹਾਡਾ?
ਜਗਦੀਸ਼ ਸਿੰਘ।
ਜੀ ਜਗਦੀਸ਼, ਇਸ ਰੋਡ ਦੇ ਵਿੱਚ ਤੁਸੀਂ ਤਕਰੀਬਨ ਕਿੰਨੇ ਦਿਨਾਂ ਤੋਂ ਆਟੋ ਚਲਾ ਰਹੇ ਹੋ?
ਮੈਨੂੰ ਹੋ ਗਏ 6 ਮਹੀਨੇ ਹੋ ਗਏ।
6 ਮਹੀਨੇ ਦੇ ਵਿੱਚ ਇਸ ਏਰੀਏ ਦੇ ਹਾਲਾਤ ਕਿੱਦਾਂ ਦੇ ਦੇਖੇ? ਅੱਜ ਇਸ ਪੁਲ ਦੇ ਉੱਤੇ ਖੜੇ ਹੋ, ਜਿਸ ਇਲਾਕੇ ਦੇ ਵਿੱਚ ਅਸੀਂ ਮੌਜੂਦ ਹਾਂ, ਉਸ ਪੁਲ ਦੇ ਉੱਤੇ ਕੀ ਕੁਝ ਦੇਖਿਆ?
ਆ ਤੁਹਾਡੇ ਸਾਹਮਣੇ ਨਜ਼ਰ ਹੀ ਆ ਰਿਹਾ। ਬਾਕੀ ਦੇਖੋ ਰੋਡ ਕਿੰਨਾ ਇੰਨਾ ਜਾਮ ਰਹਿੰਦਾ ਹੈ, 3-3 ਘੰਟੇ 2-2 ਘੰਟੇ ਲੱਗ ਜਾਂਦੇ ਉੱਥੋਂ ਲੰਘਣ ਵਾਸਤੇ। ਬਹੁਤ ਪਰੇਸ਼ਾਨੀ ਹੋ ਰਹੀ ਹੈ। ਇੱਕ ਤਾਂ ਕੂੜੇ ਦਾ ਬੁਰਾ ਹਾਲ ਆ, ਸਮੈਲ ਸਾਰੀ ਜਗ੍ਹਾ ਫੈਲੀ ਹੋਈ ਹੈ। ਪੂਰੇ ਪੁੱਲ 'ਚ ਕੂੜਾ ਸੁੱਟਿਆ ਹੈ, ਉਧਰਲੀ ਸਾਈਡ ਵੀ ਇੱਧਰਲੀ ਸਾਈਡ ਵੀ ਇਹਨਾਂ ਨੇ।
ਆਖਿਰ ਇਸ ਪੁਲ ਦੇ ਉੱਤੇ ਕੂੜਾ ਸਿੱਟਣ ਦਾ ਕਾਰਨ ਕੀ ਹੈਗਾ? ਕਿ ਲੱਗਦਾ ਕਿ ਇਹਦੇ ਵਿੱਚ ਕੂੜਾ ਹੀ ਹੈ? ਵੱਡੀ ਵੱਡੀ ਬੋਰੀਆਂ ਇਸ ਪੁਲ ਦੇ ਉੱਤੇ ਸਿੱਟੀਆਂ ਹੋਈਆਂ ਨੇ, ਜਿਹੜੀਆਂ ਸ਼ੱਕੀ ਤੌਰ ਤੇ ਉਹ ਬੰਨੀਆਂ ਹੋਈਆਂ ਨੇ।
ਬਿਲਕੁਲ ਜੀ, ਇਹ ਤਾਂ ਪਹਿਲਾਂ ਵੀ ਜਦੋਂ ਆਰਤੀ ਚੌਂਕ ਤੇ ਹੋਇਆ ਸੀ, ਤੁਹਾਡੇ ਸਾਹਮਣੇ ਸੁੱਟ ਕੇ ਗਏ ਸੀਗੇ। ਕੁਝ ਵੀ ਹੋ ਸਕਦਾ ਹੈ, ਤਿਉਹਾਰ ਨੇੜੇ ਆ ਰਹੇ ਦਿਨ ਬ ਦਿਨ, ਕੁਝ ਵੀ ਕੋਈ ਕਾਰਨਾਮਾ ਕਰ ਸਕਦੇ ਆ।
ਜੀ, ਕਿ ਲੱਗਦਾ ਨਹੀਂ ਕਿ ਇਸ ਬੋਰੀਆਂ ਨੂੰ ਚੈੱਕ ਕਰਨਾ ਚਾਹੀਦਾ ਜਾਂ ਇਸ ਦੀ ਜਿਹੜੀ ਹੈ ਸਫਾਈ ਕਰਨੀ ਚਾਹੀਦੀ ਹੈ, ਪੁਲ ਦੇ ਉੱਤੇ ਝਾੜੂ ਲਗਾਉਣਾ ਚਾਹੀਦਾ?
ਹੋਰ ਇਹ ਝਾੜੂ ਦਾ ਪਿੱਛੇ ਪੁੱਲ ਦਾ ਝਾੜੂ ਲੱਗ ਰਿਹਾ, ਇੱਥੇ ਤਾਂ ਕੁਝ ਵੀ ਸਫਾਈ ਨਹੀਂ ਹੈਗੀ। ਪੂਰਾ ਸ਼ਿਵਪੁਰੀ ਤੱਕ ਤੋਂ ਲੈ ਕੇ ਬਸਤੀ ਸਮਰਾਲਾ ਚੌਕ ਤੱਕ ਇੰਨਾ ਗੰਦ ਪਾਇਆ, ਲੰਘਣ 'ਚ ਇੰਨੀ ਪਰੇਸ਼ਾਨੀ ਹੁੰਦੀ ਹੈ। ਜਗ੍ਹਾ ਜਗ੍ਹਾ ਬਾਥਰੂਮ ਤਾਂ ਗੰਦ ਪਾ ਕੇ ਰੱਖਿਆ ਹੈ।
ਅੱਛਾ, ਜਿਹੜੇ ਲੋਕ ਇਹ ਬੋਰੀਆਂ ਸਿੱਟਦੇ ਨੇ, ਕਦੇ ਦੇਖਿਆ ਆਂਦੇ ਜਾਂਦੇ ਵੀ ਇਹ ਕੌਣ ਲੋਕ ਨੇ ਜਿਹਨਾਂ ਵੱਲੋਂ ਇਹ ਬੋਰੀਆਂ ਸਿੱਟੀਆਂ ਜਾਂਦੀਆਂ?
ਇਹ ਰਾਤ ਨੂੰ ਹੀ ਸੁੱਟਦੇ, ਦਿਨੇ ਨਹੀਂ ਕੋਈ ਵੀ ਸੁੱਟਦਾ ਜੀ। ਇਹ ਰਾਤ ਦਾ ਹੀ ਕੰਮ ਆ ਸਾਰਾ, ਦਿਨੇ ਦਾ ਨਹੀਂ ਹੈਗਾ ਜੀ।
ਤੁਹਾਡੇ ਦੇਖਣ ਦੇ ਅਨੁਸਾਰ ਤਕਰੀਬਨ ਇੱਕੋ ਹੀ ਪੁਲ ਦੇ ਉੱਤੇ ਤਕਰੀਬਨ 100-200 ਮੀਟਰ ਤੱਕ ਕਿੰਨੀ ਕੀ ਬੋਰੀਆਂ ਪਈਆਂ ਹੋਣੀਆਂ?
ਆਹੀ ਪੁਲ ਦੇ ਉੱਪਰ ਗੰਦ ਪਿਆ ਹੋਇਆ, ਹੋਰ ਕਿਤੇ ਨਹੀਂ ਗੰਦ ਪਿਆ। ਹੋਰ ਤਾਂ ਅਸੀਂ ਸ਼ਿਵਪੁਰੀ ਉੱਧਰ ਵੀ ਲੰਘ ਕੇ ਆਉਂਦੇ ਆ, ਸ਼ਿਵ ਚੌਂਕ ਵੱਲ ਦੀ ਵੀ ਆਉਂਦੇ, ਉੱਧਰ ਕੁਛ ਨਹੀਂ ਹੈਗਾ, ਇਹੀ ਪੁਲ ਆ ਬਸ ਬਸਤੀ ਵਾਲਾ।
ਜੀ ਬਿਲਕੁਲ। ਸੋ ਦੱਸਦੇ ਕਿ ਜਿਹੜੇ ਰਾਹਗੀਰ ਨੇ, ਜਿਹੜੇ ਆਟੋ ਚਲਾਉਂਦੇ ਨੇ, ਜਿਹੜੇ ਇਸ ਰੋਡ ਦੇ ਵਿੱਚ ਰੋਜ਼ ਉਹਨਾਂ ਦਾ ਜਿਹੜਾ ਕੰਮ ਹੈ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸੋ ਉਹਨਾਂ ਵੱਲੋਂ, ਤੁਸੀਂ ਵੀ ਇਸ ਏਰੀਏ ਦੇ ਵਿੱਚ ਆਟੋ ਚਲਾਉਂਦੇ ਹੋ?
ਹਾਂਜੀ, ਮੈਂ ਤਾਂ ਹਾਈਵੇ, ਮੇਨ ਤਾਂ ਇਹੀ ਹੈ ਜੀ, ਹਾਈਵੇ ਤੇ ਜ਼ਿਆਦਾ ਚਲਾਉਣਾ, ਅੰਦਰ ਘੱਟ ਚਲਾਉਣਾ ਜੀ।
ਸੋ ਹਾਈਵੇ ਤੇ ਜਿਹੜੇ ਹਾਲਾਤ ਨੇ ਉਹ ਕਿੱਦਾਂ ਦੇ ਨਜ਼ਰ ਆ ਰਹੇ ਨੇ ਸਾਫ਼ ਸਫਾਈ ਨੂੰ ਲੈ ਕੇ?
ਫਿਲਹਾਲ ਭਾਈ ਬਹੁਤ ਬੁਰਾ ਹਾਲ ਆ, ਤੇ ਕਿਉਂਕਿ ਕਹਿੰਦੇ ਨਾ ਅਸੀਂ ਪੁੱਲ ਬਣਾ ਰਹੇ ਹਾਂ ਸਫਾਈ ਵਾਸਤੇ ਵੀ ਜਨਤਾ ਪਰੇਸ਼ਾਨ ਨਾ ਹੋਵੇ। ਜੇ ਜਨਤਾ ਪਰੇਸ਼ਾਨ ਹੋਊਗੀ ਤੇ ਇਹ ਗੰਦੀ ਬਦਬੂ ਕਰਕੇ ਲਈ ਜੇ ਥੱਲੇ ਜਾਓ ਤਾਂ ਬੁਰਾ ਹਾਲ, ਉੱਪਰ ਜਾਓ ਤਾਂ ਬੁਰਾ ਹਾਲ, ਤੇ ਫਿਰ ਬੰਦਾ ਜਾਵੇ ਤਾਂ ਪਬਲਿਕ ਕਿੱਥੇ ਜਾਵੇ?
ਤੇ ਇਹ ਨਹੀਂ, ਇਹ ਪੁਲ ਦੇ ਉੱਤੇ ਕੂੜਾ ਸਿੱਟਣ ਦਾ ਕਾਰਨ ਕੀ ਹੈਗਾ? ਕਿ ਇਹ ਪੁਲ ਦੇ ਉੱਤੇ ਨਵਾਂ ਡੰਪ ਤਿਆਰ ਕੀਤਾ ਜਾ ਰਿਹਾ?
ਫਿਲਹਾਲ ਜੀ ਇਹ ਆ ਵੀ ਲੋਕੀ ਥੱਲੇ ਤਾਂ ਦੁਕਾਨਾਦਾਰ ਹੈਗੇ ਆ ਤਾਂ ਲੋਕੀ ਦੇਖ ਲੈਣਗੇ, ਉੱਪਰ ਕੋਈ ਦੇਖਦਾ ਨਹੀਂ ਹੈਗਾ, ਤੇ ਉੱਪਰ ਇਸ ਲਈ ਨਜਾਇਜ਼ ਫਾਇਦਾ ਉਠਾਉਂਦੇ, ਉਹ ਉੱਪਰ ਸੜ ਜਾਂਦੇ ਆ। ਕੰਮ ਹੁੰਦਾ ਰਾਤ ਦੇ ਟਾਈਮ ਤੇ ਹੀ ਹੁੰਦਾ ਜੀ।
ਆਖਿਰ ਕੀ ਲੱਗਦਾ ਇਹ ਬੋਰੀਆਂ ਦੇ ਵਿੱਚ ਕੀ ਹੋ ਸਕਦਾ ਹੈ?
ਬੋਰੀਆਂ ਵਿੱਚ ਘਰ ਦਾ ਕੂੜਾ ਜਾਂ ਲਾ ਲਓ ਜਿੱਦਾਂ ਮੁਰਗਾ ਫੜਦੇ ਆ, ਉਹਦੇ ਪਰ ਪੁਰ ਹੁੰਦੇ ਆ, ਜਿੱਦਾਂ ਬਸ ਉਹੀ ਹੋਇਆ ਵੀ ਆਪਣਾ ਕੀ ਇਹਦੇ ਨੂੰ ਮੁਰਗੇ ਦੇ ਪਰ ਹੋਏ, ਗੰਦਗੀ ਹੋਈ, ਜੋ ਹੋਈ, ਇਹਨਾਂ ਨੇ ਰਾਤ ਦੇ ਟਾਈਮ ਤੋਂ ਸੁੱਟ ਕੇ ਜਾਣਾ ਜੀ।
ਸਮੈਲ ਵਗੈਰਾ ਵੀ ਕਾਫੀ ਆ ਰਹੀ ਹੈ। ਕੀ ਲੱਗਦਾ ਨਹੀਂ ਕਿ ਇਹਨਾਂ ਨੂੰ ਇਸ ਕੂੜੇ ਨੂੰ ਜਿਹੜਾ ਜਿੱਥੇ ਕੰਪੈਕਟਰ ਬਣੇ ਨੇ, ਜਿੱਥੇ ਕੂੜਾ ਘਰ ਬਣਿਆ ਹੋਇਆ, ਉੱਥੇ ਸੱਟਣਾ ਚਾਹੀਦਾ, ਪੁਲ ਦੇ ਉੱਤੇ ਸੱਟਣ ਦਾ ਕੀ ਕਾਰਨ ਹੈ?
ਇਹ ਜੀ ਜਿਹੜਾ ਹੁੰਦੇ ਆ ਆਮ ਬੰਦੇ, ਜਦੋਂ ਛੋਟੇ ਮੋਟੇ ਵਾਲੇ, ਤੇ ਉਹੀ ਚੱਕ ਕੇ ਸੁੱਟਦੇ ਇੱਥੇ ਜੀ। ਵੱਡਾ ਬੰਦਾ ਨੂੰ ਪਤਾ ਆ ਵੀ ਇੱਥੇ ਸਿੱਟਾਂਗੇ, ਜੇ ਫੜੇਗੇ ਸਾਡਾ ਕੀ ਹਾਲ ਹੋਏਗਾ। ਇਹ ਛੋਟਾ ਮੋਟਾ ਬੰਦੇ ਕਰੇਗਾ ਜੀ।
ਅੱਛਾ, ਤੁਸੀਂ ਹਾਈਵੇ ਦੇ ਉੱਤੇ ਹੀ ਕਹਿ ਰਹੇ ਹੋ ਚਲਾਉਂਦੇ ਹੋ ਆਟੋ, ਕਿਸ ਕਿਸ ਹਾਈਵੇ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਇਦਾਂ ਦੀ ਗੰਦਗੀ ਜਿਹੜੀ ਪਈ ਹੋਈ ਹੈ?
ਮੈਂ ਜੀ ਫਿਲਹਾਲ ਤਾਂ ਕਹਿੰਦੇ ਪੁਲ ਜਿਹੜਾ ਹੈਗਾ ਇਹ ਖਤਰਨਾਕ ਵੀ ਹੈਗਾ ਆ, ਜਿਹੜਾ ਬੰਦਾ ਇੱਥੋਂ ਜਾਂਦਾ ਨਾ ਉੱਥੇ ਬ੍ਰੇਕ ਦੇ ਤਾਂ ਬੰਦਾ ਐਕਸੀਡੈਂਟ ਫਿਲਹਾਲ ਜ਼ਿਆਦਾ ਇਸ ਬਸਤੀ ਦੇ ਪੁਲ ਤੇ ਹੀ ਹੁੰਦੇ ਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਰਾਹਗੀਰ ਨੇ, ਜਿਹੜੇ ਆਟੋ ਚਾਲਕ ਨੇ, ਉਹਨਾਂ ਵੱਲੋਂ ਉਹ ਖੁਦ ਰੁਕ ਰਹੇ ਨੇ। ਸੋ ਗੱਲਬਾਤ ਕਰਦੇ ਆ। ਕੀ ਨਾਮ ਕੀ ਹੈ ਤੁਹਾਡਾ?
जय श्री चौधरी।
ਅੱਛਾ, ਤੁਸੀਂ ਇਸ ਏਰੀਆ ਦੇ ਵਿੱਚ ਆਟੋ ਚਲਾਉਂਦੇ ਹੋ?
हाँ जी भाई।
ਅੱਛਾ, ਇਸ ਏਰੀਆ ਦੇ ਵਿੱਚ ਕੋਈ ਨਵੀਂ ਚੀਜ਼ ਦੇਖੀ ਹੈ ਇਸ ਪੁਲ ਦੇ ਉੱਤੇ?
नवी चीज़ तो नहीं, ये कचरे उचरे सब मिलता रहता है।
ਅੱਛਾ, ਇਹ ਕਚਰਾ, ਇਹ ਬੋਰੀਆਂ ਕਚੜੇ ਵਾਲੀਆਂ ਜਿਹੜੀਆਂ ਹੈਗੀਆਂ, ਮੈਂ
हाँ, बोरे बोरे में है ना कचरे डाल करके ना डाल जाते हैं, उसमें पता नहीं खून ऊन होता है लगा हुआ, पता नहीं उसमें क्या होता है, हम लोग नहीं जानते, लेकिन सब बहुत गंद मचा हुआ रहता है यहाँ पे।
ਸਮੈਲ ਵੀ ਆਤੀ ਹੈ ਕਾਫੀ,
स्मेल भी आती रहती है। हाँ जी, हाँ जी।
ਸੋ ਦਿੱਕਤ ਹੁੰਦੀ ਹੈ ਕਾਫੀ।
हाँ, वो तो है ही, साइड में रहता है। हम लोग छोटा गाड़ी है, साइड में ही चलाते हैं तो दिक्कत होता ही है।
ਅੱਛਾ, ਕਦੇ ਦੇਖਿਆ ਤੁਸੀਂ ਵੀ ਕਿ ਇਹ ਬੋਰੀਆਂ ਜਿਹੜੀਆਂ ਕੌਣ ਲੋਕ ਨੇ ਇਹ ਜਿਹੜੇ ਇੱਥੇ ਸੱਟ ਕੇ ਜਾਂਦੇ ਨੇ?
नहीं, कभी नहीं देखे हैं इसे।
ਅੱਛਾ, ਕਦੇ ਇਸ ਰੋਡ ਦੇ ਉੱਤੇ ਝਾੜੂ ਲਗਾਉਂਦੇ ਹੋਏ ਦੇਖਿਆ ਕਿਸੇ ਨੂੰ, ਕਰਮਚਾਰੀ ਨੂੰ, ਜਿਹਨਾਂ ਵੱਲੋਂ ਇੱਥੇ ਝਾੜੂ ਲਗਾਇਆ ਜਾਵੇ ਇਸ ਪੁਲ ਦੇ ਉੱਤੇ?
एक बार देखे थे, वो भी बहुत दिन पहले हो गया, 5-6 महीने पहले हो गया।
6 ਮਹੀਨੇ ਪਹਿਲਾਂ?
हाँ जी, हाँ जी।
ਅੱਛਾ, 6 ਮਹੀਨੇ ਤੋਂ ਬਾਅਦ ਇੱਥੇ ਕਦੇ ਨਹੀਂ ਦੇਖਿਆ?
एक नहीं भाई।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਸ ਪੁਲ ਦੇ ਉੱਤੇ ਕਹਿਣ ਦੀ ਲੋੜ ਨਹੀਂ, ਲੋਕ ਖੁਦ ਗਵਾਹੀ ਦੇ ਰਹੇ ਨੇ ਕਿ ਕਿਸ ਤਰੀਕੇ 6 ਮਹੀਨੇ ਹੋ ਚੁੱਕੇ ਨੇ, 6 ਮਹੀਨੇ ਪਹਿਲਾਂ ਇਸ ਪੁਲ ਦੇ ਉੱਤੇ ਜਿਹੜੇ ਲੋਕ ਆਟੋ ਚਲਾਉਂਦੇ ਨੇ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਝਾੜੂ ਲਗਾਉਂਦੇ ਹੋਏ ਕਰਮਚਾਰੀਆਂ ਨੂੰ, ਪਰ ਉਸ ਤੋਂ ਬਾਅਦ ਇਸ ਪੁਲ ਦੇ ਉੱਤੇ ਕਿਸੇ ਵੱਲੋਂ ਵੀ ਕੋਈ ਸਫਾਈ ਕਰਦੇ ਨਹੀਂ ਦੇਖਿਆ ਜਾਂਦਾ। ਲੋਕਾਂ ਨੇ ਖੁਦ ਖੁਲਾਸਾ ਕੀਤਾ ਕਿ ਇਸ ਪੁਲ ਦੇ ਉੱਤੇ ਕਿਸ ਤਰੀਕੇ ਲੋਕ ਗੰਦਗੀ ਸੱਟ ਕੇ ਜਾਂਦੇ ਨੇ, ਇਸ ਪੁਲ ਦੇ ਉੱਤੇ ਕਿਸ ਤਰੀਕੇ ਲੋਕ ਗੰਦ ਸੱਟ ਕੇ ਜਾਂਦੇ ਨੇ, ਕੂੜਾ ਸੱਟ ਕੇ ਜਾਂਦੇ ਨੇ, ਬੋਰੀਆਂ ਭਰ ਭਰ ਕੇ, ਉਸ ਤੋਂ ਬਾਅਦ ਬੋਰੀਆਂ ਨੂੰ ਉੱਪਰੋਂ ਉਹਦਾ ਜਿਹੜਾ ਮੂੰਹ ਹੈ ਉਹਨੂੰ ਬੰਨ੍ਹ ਕੇ ਉਸ ਤੋਂ ਬਾਅਦ ਬੋਰੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਇਸ ਪੁਲ ਦੇ ਉੱਤੇ ਸੱਟ ਦਿੱਤੀਆਂ ਜਾਂਦੀਆਂ ਨੇ। ਕਿ ਆਖਿਰਕਾਰ ਇਹ ਕਿਸੇ ਦੇ ਨਿਗਾਹ ਦੇ ਵਿੱਚ ਨਹੀਂ ਜਾਂ ਆਖਿਰਕਾਰ ਇਸ ਨੂੰ ਪ੍ਰਸ਼ਾਸਨ ਨਜ਼ਰਅੰਦਾਜ਼ ਕਰ ਰਿਹਾ? ਇੱਕ ਵੱਡਾ ਸਵਾਲ ਹੈ। ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਲੋਕਾਂ ਦੇ ਰਿਵਿਊ ਲਵਾਂਗੇ ਕਿ ਲੋਕਾਂ ਦਾ ਇਸ ਬਾਰੇ ਕੀ ਕਹਿਣਾ। ਸੋ ਕਿਸ ਕਿਸ ਪੁਲ ਦੇ ਉੱਤੇ ਜਿਹੜੇ ਗੰਦ ਹੈ ਉਹ ਨਜ਼ਰ ਆ ਰਿਹਾ ਹੈ, ਜ਼ਰੂਰ ਨਸ਼ਰ ਕਰਾਂਗੇ, ਕਿਉਂਕਿ ਜੇਕਰ ਨਸ਼ਰ ਕਰਨ ਨਾਲ ਹੀ ਅਸਰ ਹੋ ਜਾਵੇ ਤੇ ਕਿਤੇ ਨਾ ਕਿਤੇ ਵੱਡੀ ਗੱਲ ਹੈ। ਨਸ਼ਰ ਕਰਨ ਨਾਲ ਹੀ ਪ੍ਰਸ਼ਾਸਨ ਨੂੰ ਦਿਖੇ ਤੇ ਵੱਡੀ ਗੱਲ ਹੈ, ਕਿਉਂਕਿ ਜੇਕਰ ਉੱਪਰ ਜਿਹੜੇ ਅਧਿਕਾਰੀ ਬੈਠੇ ਨੇ ਜਾਂ ਉਹ ਦੇਖ ਨਹੀਂ ਪਾਉਂਦੇ ਜਾਂ ਉਹਨਾਂ ਨੂੰ ਦਿਖਾਇਆ ਨਹੀਂ ਜਾਂਦਾ ਜਾਂ ਛੋਟੇ ਜਿਹੜੇ ਲੋਕ ਨੇ, ਜਿਹੜੇ ਕਰਮਚਾਰੀ ਨੇ, ਉਹਨਾਂ ਵੱਲੋਂ ਸਾਫ਼ ਨਹੀਂ ਕੀਤਾ ਜਾਂਦਾ। ਵੱਡਾ ਸਵਾਲ ਹੈ, ਪਰ ਦੇਖਣਾ ਹੋਵੇਗਾ ਕਿ ਖਬਰ ਚੱਲਣ ਤੋਂ ਬਾਅਦ ਇਹ ਸਫਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।